ਉਹ ਸਰ, ਬੰਦਾ ਹੱਕ ਬੰਦਾ। ਉਹ ਸਰ, ਕਿਸ ਚੀਜ਼ ਦੀ ਕੰਪਲੇਂਟ? ਤੁਸੀਂ ਕਹਿ ਰਹੇ ਕੰਪਲੇਂਟ ਹੈ, ਤੁਸੀਂ ਕਹਿਣਾ ਕੰਪਲੇਂਟ ਹੈ। ਕਿਸ ਚੀਜ਼ ਦੀ ਕੰਪਲੇਂਟ ਹੈ, ਦੱਸੋ ਸਰ, ਦੱਸੋ ਤਾਂ ਸਹੀ, ਦੱਸ ਤਾਂ ਸਕਦੇ ਇੱਥੇ।
ਕੱਖ ਨਹੀਂ ਹੋਇਆ। ਮੇਰੇ ਬੇਟੇ ਰੋਟੀ ਖਾਣੇ ਅੰਦਰ ਪੁਲਿਸ ਨੇ ਘੜੀਸ ਕੇ ਲਿਆਂਦਾ ਹੈ, ਧੱਕੇਸ਼ਾਹੀ ਕੀਤੀ ਮੇਰੇ ਬੱਚੇ ਨਾਲ, ਬਹੁਤ ਮਾਰਿਆ ਇਹਨਾਂ ਨੇ।
ਫੜੋ ਯਾਰ ਸਾਰੇ, ਲਾਓ ਜੋਰ ਇਧਰ ਨੂੰ, ਲਾਓ ਜੋਰ, ਲਾਓ ਜੋਰ, ਫੜੋ ਯਾਰ ਇਧਰ ਨੂੰ, ਜੁਗੂ ਫੜ।
ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਉਹ ਰਾਸ਼ਨ ਵੰਡਦੇ ਫੜੇ ਵੀ ਗਏ, ਸਭ ਕੁਝ ਹੋ ਰਿਹਾ, ਉਹਨਾਂ ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਸਾਰਾ ਪ੍ਰੈਸ਼ਰ ਇੱਧਰ ਹੀ ਬਣਾ ਰਹੀ ਆ।
ਜੇ ਇਹਨਾਂ ਨੇ ਕੋਈ ਚੰਗੇ ਕੰਮ ਕੀਤੇ ਹੁੰਦੇ, ਇਹ ਰਾਸ਼ਨ ਨਾ ਵੰਡਦੇ। ਜ਼ਮੀਨੀ ਚੋਣਾਂ ਸਾਰਿਆਂ ਨੂੰ ਪਤਾ ਵੀ ਹਮੇਸ਼ਾ ਸਰਕਾਰ ਦੀ ਹੁੰਦੀ ਹੈ। ਇਹ ਇੰਨੇ ਕਿਉਂ ਪਰੇਸ਼ਾਨ ਨੇ?
ਕਾਰਨ ਕੀ ਰਿਹਾ?
ਇਹ ਤਾਂ ਪੁਲਿਸ ਦੱਸੂਗੀ ਵੀ ਪੁਲਿਸ ਨੂੰ ਕੀ ਹੈ ਤੇ ਦਹਿਸ਼ਤ ਕ੍ਰੀਏਟ ਕਰ ਰਹੇ ਆ। ਦਹਿਸ਼ਤ ਨਹੀਂ ਕ੍ਰੀਏਟ ਹੋ ਸਕਦੀ, ਇਹ ਜਿਸ ਤਰੀਕੇ ਨਾਲ ਰੋਕਣ ਦਾ ਯਤਨ ਕਰ ਰਹੇ ਆ, ਨਹੀਂ ਰੁਕਣਾ ਹੈਗਾ।
ਧੱਕੇ ਨਾਲ ਪੁਲਿਸ ਨੇ ਲੋਕ ਤੋੜਿਆ ਔਰ ਲੱਖਾਂ ਨੂੰ ਖਿੱਚਦੇ ਹੋਏ ਬਾਹਰ ਲੈ ਕੇ ਗਏ ਆ। ਅਸੀਂ ਆਪ ਸਰਕਾਰ ਨੂੰ ਪੁੱਛਣਾ ਚਾਹੁੰਦੇ ਵੀ ਇੱਕ ਆਮ ਵਰਕਰ ਦਾ ਕਸੂਰ ਕੀ ਹੈ?
ਇਹ ਸੋਚਦੇ ਸੀ ਇੱਕ ਮਲਾ ਸਾਡੇ ਵਰਕਰ ਨੂੰ ਕੁੱਟ ਕੇ ਤੇ ਅਸੀਂ ਸਾਰਿਆਂ ਨੂੰ ਡਿਮੋਰਲਾਈਜ਼ ਕਰ ਦਾਂਗੇ, ਪਰ ਆਸ਼ੂ ਅੱਗੇ ਦੋ ਦਿਨ ਤੋਂ ਜਿਹੜੇ ਅਸੀਂ ਬੰਦੇ ਫੜਾ ਰਹੇ ਆ ਸਮਾਨ ਵੇਚਦੇ ਆ, ਵੰਡਦੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ।
ਉਹਨਾਂ ਸਰਫ ਦਾ ਪੈਕਟ ਦੇ ਰਹੇ, ਉੱਤੇ ਫੋਟੋ ਲੱਗੀ ਸੰਜੀਵ ਅਰੋੜਾ ਜੀ ਦੀ। ਮੈਂ ਕਹਿੰਦਾ ਸੰਜੀਵ ਅਰੋੜਾ ਇਹ ਕਹਿਣਾ ਚਾਹੁੰਦੇ ਨੇ ਕਿ ਪੰਜਾਹ ਰੁਪਏ ਦਾ ਸਰਫ ਪੰਜ ਸਾਲ ਚਲਾਓ, ਆਪਣੇ ਕੱਪੜੇ ਧੋ ਕੇ, ਨਹਾ ਧੋ ਕੇ ਮੈਨੂੰ ਵੋਟ ਪਾਓ।
ਤੇ ਸਾਡੇ ਬੰਦੇ ਨੇ ਸਿਰਫ ਉਹਨਾਂ ਨੂੰ ਫੜਾਇਆ ਸੀ ਜਿਹੜੇ ਬੰਦੇ ਸਮਾਨ ਵੰਡ ਰਹੇ ਸੀ, ਇਸ ਕਰਕੇ ਉਹਦੇ ਨਾਲ ਧੱਕਾ ਕਰਨ ਦਾ ਯਤਨ ਕੀਤਾ ਜਾ ਰਿਹਾ।
ਇਹਨਾਂ ਨੂੰ ਆਪਣੀ ਹਾਰ ਦੇਖ ਰਹੀ ਆਮ ਆਦਮੀ ਪਾਰਟੀ ਨੂੰ, ਇਸ ਕਰਕੇ ਉਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਕਿ ਸਾਡੀ ਹਾਰ ਹੈ। ਇਸ ਕਰਕੇ ਕਾਂਗਰਸ ਵਰਕਰਾਂ ਨੂੰ ਧੱਕੇ ਨਾਲ ਐਫ ਆਈ ਆਰ ਕਰਾਈ ਜਾ ਰਹੀ ਹੈ।
ਅਸਲ ਦੇ ਵਿੱਚ ਕਾਂਗਰਸ ਵਰਕਰਾਂ ਦਾ ਨਾ ਹੌਸਲਾ ਤੋੜਨ ਦਾ ਯਤਨ ਕਰ ਰਹੇ ਸੀ, ਪੁੱਠਾ ਪੈ ਗਿਆ। ਇਹ ਸੋਚਦੇ ਸੀ ਇੱਕ ਮਲਾ ਸਾਡੇ ਵਰਕਰ ਨੂੰ ਕੁੱਟ ਕੇ ਤੇ ਅਸੀਂ ਸਾਰਿਆਂ ਨੂੰ ਡਿਮੋਰਲਾਈਜ਼ ਕਰ ਦਾਂਗੇ, ਪਰ ਆਸ਼ੂ ਅੱਗੇ ਉਹ ਵਰਕਰ ਲਈ ਜਾਨ ਵੀ ਦੇ ਦੂ, ਤੇ ਉਹਨੇ ਅੱਜ ਉਹ ਦਿਖਾਤਾ ਵੀ ਮੈਂ ਆਪਣੇ ਵਰਕਰ ਲਈ ਕੀ ਕਰ ਸਕਦਾ। ਸੋ ਉਹਨੇ ਆ ਕੇ ਮੁਲਾਜ਼ਮਾਂ ਕੋਲੋਂ ਉਹਨੂੰ ਛੁਡਾਇਆ ਤੇ ਉਹਦੀ ਜਾਨ ਬਚਾਈ। ਤੇ ਜਿਹੜੇ ਆ ਦੋ ਦਿਨ ਤੋਂ ਜਿਹੜੇ ਅਸੀਂ ਬੰਦੇ ਫੜਾ ਰਹੇ ਆ ਸਮਾਨ ਵੇਚਦੇ ਆ, ਵੰਡਦੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਤੇ ਸਾਡੇ ਬੰਦੇ ਨੇ ਸਿਰਫ ਉਹਨਾਂ ਨੂੰ ਫੜਾਇਆ ਸੀ ਜਿਹੜੇ ਬੰਦੇ ਸਮਾਨ ਵੰਡ ਰਹੇ ਸੀ, ਇਸ ਕਰਕੇ ਉਹਦੇ ਨਾਲ ਧੱਕਾ ਕਰਨ ਦਾ ਯਤਨ ਕੀਤਾ ਜਾ ਰਿਹਾ ਸੀ।
ਜਿਸ ਨੌਜਵਾਨ ਦੇ ਉੱਤੇ ਪੁਲਿਸ ਜਿਹੜੀ ਪਈ ਹੋਈ ਸੀਗੀ, ਉਹ ਨੌਜਵਾਨ ਕਰਦਾ ਕੀ ਪਿਆ ਸੀਗਾ, ਕੀ ਹੋ ਕੀ ਰਿਹਾ ਸੀ?
ਦਫ਼ਤਰ 'ਚ ਖੜਾ ਸੀ, ਦਫ਼ਤਰ ਜਾ ਕੇ ਢਾਹ ਲਿਆ ਇੱਥੇ ਹਾਂ, ਹੋਰ ਪੁਲਿਸ ਨੇ ਢਾਇਆ, ਹੋਰ ਕਿਹਨੇ ਕਿਤੇ?
ਜੀ। ਕਿਹਨਾਂ ਵੱਲੋਂ ਢਾਇਆ ਗਿਆ?
ਸ਼ਰੇਆਮ ਪੁਲਿਸ ਨੇ ਕੁੱਟਿਆ ਇੱਥੇ ਉਹਨੂੰ।
ਕਿਉਂ, ਕਾਰਨ ਕੀ ਰਿਹਾ?
ਇਹ ਤਾਂ ਪੁਲਿਸ ਦੱਸੂਗੀ ਵੀ ਪੁਲਿਸ ਨੂੰ ਕੀ ਇੱਥੇ ਦਹਿਸ਼ਤ ਕ੍ਰੀਏਟ ਕਰ ਰਹੇ ਆ।
ਦਹਿਸ਼ਤ ਨਹੀਂ ਕ੍ਰੀਏਟ ਹੋ ਸਕਦੀ, ਇਹ ਜਿਸ ਤਰੀਕੇ ਨਾਲ ਰੋਕਣ ਦਾ ਯਤਨ ਕਰ ਰਿਹਾ, ਨਹੀਂ ਰੋਕਣਾ ਹੈਗਾ।
ਤੇ ਇੱਕ ਹੋਰ ਵੀਡੀਓ ਜਿਹੜੀ ਹੈ ਕੱਲ ਦੀ ਵਾਇਰਲ ਹੋ ਰਹੀ ਹੈ ਤੇਜ਼ੀ ਨਾਲ ਮਮਤਾ ਆਸ਼ੂ ਜੀ ਦੀ, ਜਿਹਦੇ ਵਿੱਚ ਉਹ ਰਾਸ਼ਨ ਕੋਈ ਲੇਡੀਜ਼ ਵੰਡਦੀ ਪਈ ਹੈ ਤੇ ਮਗਰ ਪੈ ਰਹੇ ਨੇ ਸੀਗੇ, ਉਹ ਉਹ ਕੀ ਸੀ?
ਮੈਂ ਦੱਸਦਾ ਵੀ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ, ਉਹ ਰਾਸ਼ਨ ਵੰਡਦੇ ਫੜੇ ਵੀ ਗਏ, ਸਭ ਕੁਝ ਹੋ ਰਿਹਾ, ਉਹਨਾਂ ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਸਾਰਾ ਪ੍ਰੈਸ਼ਰ ਇੱਧਰ ਹੀ ਬਣਾ ਰਹੀ ਹੈ। ਉਹ ਹਿੱਲੇ ਪਏ ਨੇ, ਉਹਨਾਂ ਨੇ ਅੱਜ ਬਹੁਤ ਕੁਝ ਕਰਨਾ। ਪਰ ਮੈਂ ਆਪ ਪਾਰਟੀ ਦੇ ਵਰਕਰਾਂ ਨੂੰ ਇੱਕ ਗੱਲ ਕਹਿ ਦੇਣਾ, ਇਹਨਾਂ ਨੇ ਤੁਹਾਡੀਆਂ ਤਰੀਕਾਂ ਤੇ ਨਹੀਂ ਆਉਣਾ ਹੈਗਾ, ਇਹਨਾਂ ਨੇ ਤੁਹਾਡੇ ਵਕੀਲ ਨਹੀਂ ਕਰਾ ਕੇ ਦੇਣੇ, ਇਹਨਾਂ ਦੇ ਤੁਹਾਡੇ ਤੇ ਔਖਾ ਸਮਾਂ ਆ ਗਿਆ, ਕਿਸੇ ਨੇ ਨਹੀਂ ਖੜਨਾ।
ਕੀ ਕੁਝ ਸੀਗਾ ਸਾਰਾ ਮੈਟਰ?
ਸਕੂਟਰ ਦੇ ਉੱਪਰ ਇੱਕ ਲੜਕਾ ਆਮ ਆਦਮੀ ਪਾਰਟੀ ਦਾ ਰਾਸ਼ਨ ਵੰਡਾਇਆ ਸੀਗਾ, ਜਿਹਨੂੰ ਸਾਡੇ ਵਰਕਰ ਨੇ ਰੋਕਣ ਦੀ ਕੋਸ਼ਿਸ਼ ਕੀਤੀ। ਜਦੋਂ ਉਹਨੂੰ ਰੋਕਿਆ ਗਿਆ, ਉਹ ਆਪਣਾ ਸਕੂਟਰ ਉੱਥੇ ਹੀ ਛੱਡ ਕੇ ਭੱਜ ਗਿਆ। ਉਸ ਤੋਂ ਦੋ ਘੰਟੇ ਬਾਅਦ ਪੁਲਿਸ ਜਿਹੜਾ ਵਰਕਰ ਸਾਡਾ ਉਸ ਸਕੂਟਰ ਨੂੰ ਰੋਕ ਰਿਹਾ ਸੀਗਾ, ਉਹਨੂੰ ਚੱਕਣ ਆ ਗਈ। ਉਹਦੇ ਨਾਲ ਆ ਕੇ ਬਹੁਤ ਗੰਦੀ ਤਰ੍ਹਾਂ ਕੁੱਟਮਾਰ ਕੀਤੀ। ਮੌਕੇ ਤੇ ਆਸ਼ੂ ਜੀ ਪਹੁੰਚ ਗਏ, ਉਹਨਾਂ ਨੇ ਆ ਕੇ ਪੁਲਿਸ ਦੇ ਚੁੰਗਾਲ 'ਚ ਉਹਨੂੰ ਛੁਡਾਇਆ। ਹੁਣ ਉਸ ਮੁੰਡੇ ਦਾ ਹਜੇ ਤੱਕ ਤੁਹਾਨੂੰ ਪਤਾ ਨਹੀਂ ਵੀ ਪੁਲਿਸ ਵਾਲੇ ਨਾਲ ਲੈ ਗਏ ਜਾਂ ਉਹਦਾ ਮੈਡੀਕਲ ਕਰਾਉਣ ਵਾਸਤੇ ਭੇਜਿਆ।
ਬਿਲਕੁਲ, ਇਹ ਜਿਹੜਾ ਕੁਝ ਹੋ ਰਿਹਾ ਵਾ ਇਹਨੂੰ ਕਿਵੇਂ ਦੇਖਦੇ ਹੋ ਕਿ ਜਿਹੜਾ ਇਲੈਕਸ਼ਨਾਂ ਦਾ ਸਮਾਂ ਬਿਲਕੁਲ ਨਜ਼ਦੀਕ ਆ ਗਿਆ, ਦੂਜੇ ਪਾਸੇ ਕੋਡ ਆਫ ਕੰਡਕਟ ਲੱਗਾ ਹੋਇਆ ਤੇ ਡੇਟ ਜਿਹੜੀ ਹੈ ਬਿਲਕੁਲ ਨਜ਼ਦੀਕ ਹੈਗੀ ਹੈ, ਚੌਵੀ ਘੰਟੇ ਦਾ ਜਿਹੜਾ ਸਮਾਂ ਰਹਿ ਚੁੱਕਿਆ ਵਾ।
ਜੇ ਇਹਨਾਂ ਨੇ ਕੋਈ ਚੰਗੇ ਕੰਮ ਕੀਤੇ ਹੁੰਦੇ, ਇਹ ਰਾਸ਼ਨ ਨਾ ਵੰਡਦੇ। ਜ਼ਮੀਨੀ ਚੋਣਾਂ ਸਾਰਿਆਂ ਨੂੰ ਪਤਾ ਵੀ ਹਮੇਸ਼ਾ ਸਰਕਾਰ ਦੀ ਹੁੰਦੀ ਹੈ। ਇਹ ਇੰਨੇ ਕਿਉਂ ਪਰੇਸ਼ਾਨ ਨੇ? ਇਹਨਾਂ ਨੇ ਤਿੰਨ ਸਾਲ ਕੰਮ ਕੀਤਾ ਹੁੰਦਾ ਵੀ ਇਹਨਾਂ ਨੂੰ ਇਹ ਰਾਸ਼ਨ ਵੰਡਣ ਦੀ ਲੋੜ ਪੈਣੀ ਸੀ? ਪੰਜ ਪੰਜ ਮੀਟਰ ਦੇ ਸੂਟ ਵੰਡੀ ਜਾਂਦੇ ਨੇ, ਕੀ ਕਰ ਰਹੇ ਨੇ? ਕਿਸੇ ਨੂੰ ਐਲਈਡੀ ਦੇਈ ਜਾਂਦੇ ਨੇ, ਕਿਸੇ ਨੂੰ ਕੂਲਰ ਦੇਈ ਜਾਂਦੇ ਨੇ। ਠੀਕ ਹੈ, ਸਰਮਾਏਦਾਰ ਹੋ ਸੰਜੀਵ ਅਰੋੜਾ ਜੀ।
ਕੀ ਹੋਇਆ ਕੀ ਸੀਗਾ ਇੱਥੇ ਮਾਮਲਾ?
ਕੱਖ ਨਹੀਂ ਹੋਇਆ, ਮੇਰੇ ਬੇਟਾ ਰੋਟੀ ਖਾਣੇ ਅੰਦਰ ਪੁਲਿਸ ਨੇ ਘੜੀਸ ਕੇ ਲਿਆਂਦਾ ਹੈ, ਧੱਕੇਸ਼ਾਹੀ ਕੀਤੀ ਮੇਰੇ ਬੱਚੇ ਨਾਲ, ਬਹੁਤ ਮਾਰਿਆ ਇਹਨਾਂ ਨੇ।
ਮਾਮਲਾ ਕੀ ਸੀਗਾ, ਕੀ ਕਾਰਨ ਸੀ?
ਕੱਖ ਵੀ ਨਹੀਂ, ਰਾਸ਼ਨ ਕੱਢ ਲੱਗੇ ਨੇ ਝਾੜੂ ਵਾਲੇ ਵੰਡਣ ਤੇ ਸ਼ਰਾਬ ਉਹੀ ਫੜੀ ਇਹਨਾਂ ਨੇ ਬਸ ਕਿ ਨਾ ਵੰਡੋ, ਇਹੀ ਗੱਲ ਹੋਈ ਹੈ।
ਅੱਛਾ, ਨਾ ਵੰਡੋ, ਇਹੀ ਗੱਲ ਕਹਿ
ਹਾਂ ਹਾਂ, ਇਹੀ ਗੱਲ ਕਹੀ ਬਸ, ਇਹੀ ਗੱਲ ਕਹਿੰਦੀ ਹੋਈ ਹੈ।
ਤੇ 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 ਇਹ ਝੜਪ ਇੰਨੀ ਕਿ ਝੜਪ ਕਿੰਨੀ ਕੁ ਵੱਧ ਗਈ?
ਵੱਧ ਗਈ, ਸਾਰੀ ਦੁਨੀਆ ਇਕੱਠੀ ਹੋਈ ਹੈ ਇੱਥੇ, ਸਾਰੀ ਦੁਨੀਆ ਇਕੱਠੀ ਹੈ।
ਵੱਧ ਗਈ ਹੈ, ਸਾਰੀ ਦੁਨੀਆ ਥੋੜ੍ਹੀ ਦੁਨੀਆ ਸੀ।
ਬਾਅਦ ਚ ਆਏ ਹਾਂ ਅਸੀਂ ਤੇ ਸਾਰਾ ਕੈਂਪ ਲੋਕੀ ਦੁਨੀਆ ਇਕੱਠੀ ਹੋਈ, ਧੱਕੇਸ਼ਾਹੀ ਕਰਦੇ ਨੇ। ਅਸੀਂ ਨਹੀਂ ਲਿਆ ਕਿਸੇ ਕੋਲ ਵੀ ਰਾਸ਼ਨ।
ਅੱਛਾ, ਉਹ ਮਨਾ ਕਰ ਰਹੇ ਸੀ ਰਾਸ਼ਨ ਲੈਣ ਤੋਂ?
ਰਾਸ਼ਨ ਲੈਣ ਲਈ ਮਨਾ ਕੀਤਾ ਉਹਨੇ, ਜਾਂ ਫੜ ਫੜ ਲਿਆ ਉਹਨਾਂ ਨੇ ਵੀ ਰਾਸ਼ਨ ਵੰਡਦੇ ਪਏ ਨੇ ਝਾੜੂ ਵਾਲੇ। ਬਸ ਉਦੋਂ ਤਾਂ ਪੁਲਿਸ ਕਹਿੰਦੇ ਆਈ ਹੈ।
ਮਤਲਬ ਆਪ ਵਰਕਰ ਰਾਸ਼ਨ ਵੰਡ ਰਹੇ ਸੀ, ਘਰ ਘਰ ਜਾ ਕੇ ਐਕਟਿਵਾ ਤੇ ਰਾਸ਼ਨ ਵ- ਵੰਡ ਰਹੇ ਸੀ। ਸਾਡੇ ਲਖਣ ਵੀਰ ਨੇ ਉਹਨਾਂ ਦਾ ਰਾਸ਼ਨ ਫੜ ਲਿਆ ਐਕਟਿਵਾ ਤੇ। ਇਸ ਕਰਕੇ ਆਪ ਵਾਲੇ ਕੈਂਡੀਡੇਟ ਨੇ ਉੱਤੇ ਕੰਪਲੇਂਟ ਕਰਤੀ ਕਿ ਸਾਡਾ ਰਾਸ਼ਨ ਫੜਿਆ, ਉੱਤੇ ਜਾ ਕੇ ਐਕਸ਼ਨ ਲਓ। ਉਹਨਾਂ ਸਰਫ ਦਾ ਪੈਕਟ ਦੇ ਰਹੇ, ਉੱਤੇ ਫੋਟੋ ਲੱਗੀ ਸੰਜੀਵ ਅਰੋੜਾ ਜੀ ਦੀ। ਮੈਂ ਕਹਿੰਦਾ ਸੰਜੀਵ ਅਰੋੜਾ ਇਹ ਕਹਿਣਾ ਚਾਹੁੰਦੇ ਨੇ ਕਿ ਪੰਜਾਹ ਰੁਪਏ ਦਾ ਸਰਫ ਪੰਜ ਸਾਲ ਚਲਾਓ, ਆਪਣੇ ਕੱਪੜੇ ਧੋ ਕੇ ਨਹਾ ਧੋ ਕੇ ਮੈਨੂੰ ਵੋਟ ਪਾਓ। ਇਹਨਾਂ ਨੂੰ ਆਪਣੀ ਹਾਰ ਦੇਖ ਰਹੀ ਆਮ ਆਦਮੀ ਪਾਰਟੀ ਨੂੰ, ਇਸ ਕਰਕੇ ਉਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਕਿ ਸਾਡੀ ਹਾਰ ਹੈ। ਇਸ ਕਰਕੇ ਕਾਂਗਰਸ ਵਰਕਰਾਂ ਨੂੰ ਧੱਕੇ ਨਾਲ ਐਫ ਆਈ ਆਰ ਕਰਾਈ ਜਾ ਰਹੀ ਹੈ।
ਆਹ ਤਾਂ ਲੋਕ ਤੋੜ ਕੇ ਅੰਦਰੋਂ ਕੱਢਿਆ ਜੀ ਉਹ ਮੁੰਡੇ ਨੂੰ।
ਆਹ ਦੇਖੋ, ਉਹਦੀ ਵੀਡੀਓ ਵੀ ਹੈਗੀ ਆ।
ਰਾਸ਼ਨ ਪਹਿਲੇ ਪਕੜਾਇਆ ਲਖਨ ਨੇ ਸਾਡੇ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਲਖਨ ਇੱਥੇ ਆਰਾਮ ਨਾਲ ਆ ਕੇ ਦਫ਼ਤਰ ਬਹਿ ਗਿਆ। ਇਹ ਸਾਨੂੰ ਵਰਕਿੰਗ ਲਈ ਦਫ਼ਤਰ ਮਿਲਿਆ ਹੋਇਆ ਸਾਡੇ, ਠੀਕ ਹੈ, ਆਸ਼ੂ ਭਾਈ ਨੇ ਬਣਵਾ ਕੇ ਦਿੱਤਾ। ਉਸ ਤੋਂ ਬਾਅਦ ਪਹਿਲੇ ਤਾਂ ਪੁਲਿਸ ਆਈ ਨਹੀਂ, ਆਸ਼ੂ ਭਾਜੀ ਵੀ ਉੱਥੇ ਦੋ ਘੰਟੇ ਖੜੇ ਰਹੇ। ਆਸ਼ੂ ਭਾਜੀ ਜਾਣ ਤੋਂ ਬਾਅਦ ਦਸ ਪੰਦਰਾਂ ਗੱਡੀਆਂ ਸਾਡੇ ਦਫ਼ਤਰ ਦੇ ਅੱਗੇ ਖੜ ਗਈਆਂ। ਲਖਨ ਅੰਦਰ ਸੀਗਾ, ਸਾਡਾ ਵੀ ਛੋਟਾ ਬੈਠਾ, ਲੋਕ ਲੱਗਿਆ ਹੋਇਆ ਸੀਗਾ। ਧੱਕੇ ਨਾਲ ਪੁਲਿਸ ਨੇ ਲੋਕ ਤੋੜਿਆ, ਉਹ ਲਖਨ ਨੂੰ ਖਿੱਚਦੇ ਹੋਏ ਬਾਹਰ ਲੈ ਕੇ ਗਏ ਆ। ਅਸੀਂ ਆਪ ਸਰਕਾਰ ਨੂੰ ਪੁੱਛਣਾ ਚਾਹੁੰਦੇ ਵੀ ਇੱਕ ਆਮ ਵਰਕਰ ਦਾ ਕਸੂਰ ਕੀ ਹੈ?
ਉਹਨੇ ਪਹਿਲਾਂ ਜਦੋਂ ਉੱਥੇ ਰਾਸ਼ਨ ਫੜਿਆ ਨਾ ਘੰਟਾ ਪਹਿਲਾਂ, ਉਹਨੇ ਉਰੀ ਇਹਨੂੰ ਅਫਸਰਾਂ ਦੇ ਫੋਨ ਆਉਣ ਲੱਗ ਗਏ, ਕਦੀ ਉਹ ਲੈ ਐਸਐਚਓ ਦਾ, ਕਦੀ ਉਹ ਲੈ ਡੀਐਸਪੀ ਦਾ, ਤੂੰ ਐਕਟਿਵਾ ਵੀ ਛੱਡ ਦੇ, ਤੂੰ ਨਾ ਵੇਚ ਆ, ਪਰੇ ਹੋ ਜਾ। ਉਹ ਕਹਿੰਦਾ ਜੋ ਤੁਸੀਂ ਕਰਨਾ ਕਰ ਲਓ, ਮੈਂ ਨਹੀਂ ਪਰੇ ਹਟਣਾ।